ਕਲੋਈਆ ਦਾ ਕਲਵੰਤ ਸਿੰਘ ਗਲੀ ਸਟੋਰ ਵਾਲੀ ਬਾਬਾ ਦਸ਼ਸਨ ਜਨਮਸਤਾਨ ਜੀ ਠੀਕ ਹੈ ਜੀ ਮੇਰੇ ਘਰ ਦੇ ਵਿੱਚ ਇੱਕ ਮਿਸਤਰੀ ਦਾ ਕੰਮ ਚੱਲਦਾ ਪਿਆ ਸੀ ਮੈਂ ਆਪਣੇ ਬਦਰਨ ਸੱਧਿਆ ਸੱਦਨ ਅਪਰੰਤ ਰੋਟੀ ਪਾਣੀ ਛਕ ਕੇ ਅਸੀਂ ਬੈਠੇ ਸੀਗੇ ਤੇ ਕੋਈ ਗੱਲ ਸਾਡੇ ਵਿੱਚ ਉਹੋ ਜਿਹੀ ਨਹੀਂ ਹੋਈ ਮਤਲਬ ਕਿ ਉਹਨੇ ਥੋੜਾ ਜਿਹਾ ਆਪਣੀ ਰੰਜਿਸ਼ ਦੇ ਤੌਰ ਤੇ ਗੱਲ ਕੀਤੀ ਆ ਤੇ ਮੇਰਾ ਉਹਨਾਂ ਨੇ ਨਾ ਕਨਫਰਮ ਨਹੀਂ ਆ ਘਰ ਦੇ ਆ ਨੇ ਇਹਨਾਂ ਨੂੰ ਬਾਹਰ ਭੇਜ ਦਿੱਤਾ ਉਹ ਚਲੇ ਗਿਆ ਉਸ ਤੋਂ ਬਾਅਦ ਉਹ 15 ਤੋਂ 16 ਬੰਦੇ ਜਿਹੜੇ ਮੈਂ ਤੁਹਾਨੂੰ ਮੀਡੀਆ ਦੇ ਪੇਸ਼ ਕਰ ਦੂੰਗਾ ਉਹਦੇ ਸਾਹਮਣੇ ਉਹ ਬੰਦੇ ਲੈ ਕੇ ਆਇਆ ਮੇਰੇ ਘਰ 'ਚ ਇੰਨਾ ਏਟਵਟਾ ਚਲਾਇਆ ਗਿਆ ਮੈਂ ਕੱਲਾ ਸੀਗਾ ਬੱਚੇ ਮੇਰੀ ਕੁੜੀਆ ਘਰ ਸੀ ਉਹਨੇ ਗੇਟ ਮਾਰ ਦਿੱਤਾ ਜਿੰਦਰਾ ਮਾਰ ਦਿੱਤਾ ਮੈਂ ਉੱਪਰ ਕੋਠੇ ਤੇ ਸੀ ਮੈਂ ਇੱਟੇ ਜ਼ਰੂਰ ਚਲਾਏ ਨੇ ਕਿਉਂਕਿ ਆਪਣੀ ਬਚਤ ਵਾਸਤੇ ਬਾਕੀ ਉਹਨਾਂ ਨੇ ਆਪਣੀ ਪੂਰੀ ਹੀ ਕੋਸ਼ਿਸ਼ ਕੀਤੀ ਵੀ ਕੋਈ ਜੀਬ ਮਰ ਜੇ ਮੇਰਾ ਬੇਟਾ ਵੀ ਘਰ ਨਹੀਂ ਸੀਗਾ ਮੇਰੇ ਬੇਟੇ ਦਾ ਦੋਸਤ ਯਾਨੀ ਕਿ ਮੇਰਾ ਉਹ ਵੀ ਬੇਟਾ ਉਹ ਵੀ ਦੋਵੇਂ ਆਪਣੀ ਦੀਦੀ ਕੋ ਗਏ ਸੀ ਤੇ ਇਹਨਾਂ ਨੇ ਗਲੀ ਦੇ ਵਿੱਚ ਇੰਨਾ ਕੁ ਜ਼ਿਆਦਾ ਭਾਵੇਂ ਮੇਰੇ ਆਣ ਤੋਂ ਗਵਾਣ ਤੋਂ ਪੁੱਛ ਲੋ ਸਾਰੀ ਗਲੀ ਤੋਂ ਪੁੱਛ ਲੋ ਜੋ ਇਹਨਾਂ ਕੀਤਾ ਬਹੁਤ ਮਾੜਾ ਕੀਤਾ ਇਹਨਾਂ ਨੇ ਇਹ ਨਾਮ ਜਨੂ ਇਹ ਦਰਾਈ ਰਣਜੀਤ ਸਿੰਘ ਜੀ ਕੀ ਲੱਗਦਾ ਬ్రਦਰ ਮੇਰਾ ਜੀ ਪੁਲਿਸ ਪੁਲਿਸ ਆਈ ਸੀਗੀ ਪੁਲਿਸ ਨੇ ਕੋਈ ਸਾਡੀ ਸਪੋਚ ਨਹੀਂ ਕੀਤੀ ਉਸ ਮੌਕੇ ਤੇ ਹੁਣ ਦਿਨਾਂ ਨਹੀਂ ਮੈਂ ਕਹਿ ਸਕਦਾ ਉਸ ਟਾਈਮ ਤੇ ਇਹਨਾਂ ਨੇ ਕੁਝ ਨਹੀਂ ਕੀਤਾ ਮੇਰੇ ਸਰ ਜੀ ਇੱਕ ਸਿਰ ਦੇ ਵਿੱਚ ਆ ਦੇਖ ਲੋ ਤੁਸੀਂ ਆ ਵੀ ਦੇਖ ਸਕਦੇ ਠੀਕ ਹੈ ਜੀ ਦੂਜੇ ਨੰਬਰ ਮੇਰੇ ਬਾਜੂ ਤੇ ਲੱਗੀ ਆ ਅਵੀ ਤੁਸੀਂ ਵੇਖ ਸਕਦੇ ਜੀ ਹੋਰ ਕਿਤੇ ਲੱਗੇ ਗੁੱਜੀਆਂ ਦੋਵੇਂ ਗੋਡਿਆਂ ਦੇ ਤੇਟਾਂ ਮਾਰੀਆਂ ਉਹਨਾਂ ਨੇ ਠੀਕ ਹੈ ਜੀ ਉਹ ਕੀ ਮੰਗੇ ਕਰਦੇ ਆ ਮੈਂ ਮੰਗ ਕਰਦਾ ਕਿ ਜੋ ਕਾਨੂੰਨੀ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਆ ਉਹ ਫੁੱਲ ਬਟਾ ਫੁੱਲ ਹੋਣੀ ਚਾਹੀਦੀ ਆ ਹਾਂ ਜੀ ਸਰ ਆ ਨੋਟਸ ਦੀ ਰਹੀ ਵੀਡੀਓ ਕੋਈ ਸਾਹਮਣੇ ਰਹੀ ਹੈ ਉਹ ਸਵੇਰੇ ਤੁਹਾਨੂੰ ਫਿਰ ਗੁਰਦਾਰੇ ਦਵਾਰੇ ਸਾਰਾ ਹੀ ਮੇਰਾ ਨਾਮ ਸਰਬਜੀਤ ਕੋਹ ਹੈ ਅਸੀਂ ਕਨਪੁਰ ਕਾਲੇ ਦੇ ਰਾਹ ਕੀ ਹੋਇਆ ਜਿਹੜਾ ਤਗੜਾ ਹੈ ਸਰ ਮੇਰਾ ਅਸੀਂ ਸਾਡੇ ਘਰ ਲੈਂਟਰ ਪੈ ਰਿਆ ਸੀ ਐ ਮੇਰਾ ਵੱਡਾ ਭਾਜੀ ਜੇਠ ਮੇਰੇ ਆਏ ਹੀ ਅਸੀਂ ਉਹਨਾਂ ਨੂੰ ਬੁਲਾਇਆ ਰਿਸ਼ਤੇਦਾਰਾਂ ਨੂੰ ਬੁਲਾਇਆ ਸੀਗਾ ਇਹਨਾਂ ਨੇ ਥੋੜੀ दारू ਪੀਤੀ ਉਹ ਥੋੜੀ ਜੀ ਤੂੰ ਤੂੰ ਮੈਂ ਮੈਂ ਹੋਈ ਇਸ ਵਿੱਚ ਹੀ ਉਹਨਾਂ ਨੇ ਇਸ ਗੱਲ ਨੂੰ ਜ਼ਿਆਦਾ ਚੁੱਕ ਲਿਆ ਉੱਪਰ ਤੇ ਉਹਨੇ ਆਪਣੇ ਬੇਟੇ ਨੂੰ ਬੁਲਾ ਲਿਆ ਉਹਨਾਂ ਨੇ ਤੇ ਇੱਥੇ ਕਾਫੀ ਫਿਰ ਤੂੰ ਤੂੰ ਮੈਂ ਮੈਂ ਇਹ ਸਾਰਿਆਂ ਨੇ ਸਮਝਾ ਬਿਝਾ ਕੇ ਉਹਨਾਂ ਨੂੰ ਘਰ ਵਾਪਸ ਭੇਜਤਾ ਤਾਂ ਮੇਰਾ ਬੇਟਾ ਵੀ ਘਰੋਂ ਚਲੇ ਗਿਆ ਮੈਂ ਤਾਂ ਮੇਰੀ ਬੇਟੀ ਛੋਟੀ ਤੇ ਮੇਰੇ ਹਸਬੰਦ ਅਸੀਂ ਤਿੰਨੋਂ ਘਰੇ ਸੀਗੇ ਤੇ ਬਾਅਦ ਸਾਡੇ ਵੱਡੇ ਭਾਜੀ ਹੈਗੇ ਇੱਕ ਅਡੇ ਤਾਇਆ ਜੀ ਦਾ ਬੇਟਾ ਉਹਨਾਂ ਨੇ ਸਾਨੂੰ ਬਾਹਰੋਂ ਕਾਲ ਕਰਤਾ ਕਿ ਉਹ ਮੁੰਡੇ ਬੜੇ ਲੈ ਕੇ ਆ ਰਿਹਾ ਤੇ ਅਸੀਂ ਭਾਜੀ ਸਰ ਜਿੰਦਰਾ ਮਾਰ ਲਿਆ ਆਪਣਾ ਉਹ ਬਾਹਰੋਂ ਆਣ ਕੇ ਉਹਨਾਂ ਨੇ ਸਾਡਾ ਬਹੁਤ ਗੇਟ ਤੋੜਿਆ ਤੇ ਫਿਰ ਮੇਰੇ ਘਰ ਵਾਲੇ ਇਹ ਵੀ ਕੋਠੇ ਤੇ ਚੜ ਗਏ ਤੇ ਸਾਰਾਂ ਹੀ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਹੈ ਸਰ ਮੈਂ ਮੈਂ ਚਾਹੁੰਨੀ ਆ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਕਿ ਉਹ ਸਾਡੇ ਘਰ ਨੂੰ ਆਣ ਕੇ ਫਿਰ ਸਾਡੇ ਘਰ ਆਣ ਕੇ ਸਾਡੇ ਬੱਚੇ ਨੂੰ ਨੁਕਸਾਨ ਨਾ ਪਹੁੰਚਾਉਣ ਕਿਉਂਕਿ ਸਾਡਾ ਇੱਕ ਬੱਚਾ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਇਹਨਾਂ ਦੇ ਸੱਟ ਵੀ ਲੱਗੀ ਹੋਈ ਹੈ ਸਿਰ 'ਚ ਇਹ ਮੇਰੇ ਜੇਠ ਦਾ ਨਾਮ ਹੈ ਖਬਰ ਰਣਜੀਤ ਸਿੰਘ ਤੇ ਮੁੰਡੇ ਦਾ ਨਾਮ ਹੈ ਗੱਲਖਵਿੰਦਰ ਸਿੰਘ ਔਰ 15 16 ਮੁੰਡੇ ਨਾਲ ਲੈ ਕੇ ਆਏ ਆ ਜਿਨ੍ਹਾਂ ਨੇ ਸਾਡੇ ਘਰ ਤੇ ਹਮਲਾ ਕੀਤਾ ਹੈ ਇਟਾ ਰੋੜੇ ਚਲਾਏ ਹਾਂਜੀ ਸਰ ਪੁਲਿਸ ਆਈ ਸੀਗੀ ਪੁਲਿਸ ਨੂੰ ਅਸੀਂ ਪਹਿਲਾਂ ਫੋਨ ਕੀਤਾ ਸੀਗਾ ਉਨੇ ਚ ਨਵੇ ਚਲੇ ਗਈ ਸੀ ਜਦੋਂ ਪੁਲਿਸ ਆਈ ਆ ਤੇ ਫਿਰ ਦੁਬਾਰਾ ਫਿਰ ਮੇਰੇ ਵੱਡੇ ਭਾਜੀ ਤਾਈ ਜੀ ਦੇ ਮੁੰਡੇ ਨੇ ਪੁਲਿਸ ਨੂੰ ਬੁਲਾਇਆ ਤੇ ਉਹ ਜਿੰਨਾ ਚਿਰ ਉਹ ਫਿਰ ਆਏ ਆ ਤੇ ਉਹ ਇੱਥੋਂ ਚਲੇ ਗਏ ਸੀ ਹਮਲਾ ਕਰਕੇ ਤੇ ਫਿਰ ਉਹ ਉਹਨਾਂ ਨੇ ਸਰ ਉਦੋਂ ਚਲੇ ਗਏ ਹਨ ਉਹ ਕਹਿ ਗਏ ਕਿ ਸਵੇਰੇ 10 ਵਜੇ ਆਇਓ ਅਸੀਂ ਉਹਨਾਂ ਨੂੰ ਬੁਲਾ ਲਾਂਗੇ ਪਰ ਸਰ ਇਹਨਾਂ ਦੇ ਸੱਟ ਲੱਗੀ ਆ ਉਹ ਹੁਣ ਜਿਸ ਤਰ੍ਹਾਂ ਉਹ ਦੁਬਾਰਾ ਫੇਰ ਆ ਗਏ ਸੀਗੇ ਉਹ ਫੇਰ ਵੀ ਆ ਸਕਦੇ ਆ ਇਸ ਲਈ ਅਸੀਂ ਇਹ ਚਾਹੁੰਦੇ ਆ ਕਿ ਸਾਨੂੰ ਇਨਸਾਫ ਮਿਲੇ ਅਸਾਂ ਕੀ ਹੈ ਜੀ ਮਾਲਵਾ ਝਗੜੇ ਦਾ ਜੀ ਇਹ ਕਰਵੰਦ ਸਿੰਘ ਤੇ ਰਣਜੀਤ ਸਿੰਘ ਦੋਨੋਂ ਭਰਾ ਨੇ ਇਹਨਾਂ ਦਾ ਆਪਸੀ ਥੋੜਾ ਟਕਰਾਅ ਹੋਇਆ ਜੋ ਟਵਟਾ ਗਦੇ ਇਕੱਠੇ ਘੋ ਕੇ ਚਲਾ ਗਏ ਆ ਦੇ ਘਰੇ ਇਹ ਉਹ ਇਹ ਮੈਡੀਕਲ ਵਗੈਰਾ ਕਰਾ ਰਹੇ ਸੱਟ ਲੱਗੀ ਸਿਰ 'ਚ ਦੇ ਵੀਨੇ ਜੋ ਰਿਜ਼ਲਟ ਆਇਆ ਕਰਵਾਈ ਕਰਾਂਗੇ ਕਿ ਕਹਿੰਦਾ ਕੀ ਹੈ ਉਹ ਆਪਸੀ ਇਹਨਾਂ ਦਾ ਪਰਿਵਾਰਕ ਮਾਮਲਾ ਕੋਈ ਹੋ ਸਕਦਾ ਕੋਈ ਉਹ ਵੀ ਹੈ ਸੁਣਦੇ ਕੋਈ ਸੀਸੀਟੀਵੀ ਆਈ ਸਾਹਮਣੇ ਕੋਈ ਨਹੀਂ ਸੀਸੀਟੀਵੀ ਵਜੇ ਫਿਲਹਾਲ ਤਾਂ ਨਹੀਂ ਗੁਰਦੁਆਰਾ ਸਾਹਿਬ ਦੀ ਫਿਰ ਚੈੱਕ ਕਰਾਂਗੇ ਗੁਰਦੁਆਰਾ ਸਾਹਿਬ 'ਚ ਹੈਗੇ ਨੇ ਐਟਵਾਟਾ ਕੋ ਚੱਲਿਆ ਜੀ ਤੇ ਕੀ ਕਰਵਾਏ ਕਿਤੇ ਯਾਰ ਦੇਖੋ ਜੀ ਮੈਡੀਕਲ ਕਰਾ ਰਹੇ ਜੇ ਫਿਲਹਾਲ ਜੋ ਰਿਜ਼ਲਟੇ ਦਾ ਆਉਂਦਾ ਉੱਤੇ ਪਰਚਾ ਜੋ ਬੰਦਾ ਕਰਵੀਗਾ